ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੁਰੂ ਦੀ ਨਗਰੀ, ਪਵਿੱਤਰ ਧਰਤੀ ਅੰਮ੍ਰਿਤਸਰ ਸਾਹਿਬ ਇੱਥੇ ਪਹੁੰਚੇ ਹਾਂ ਤੇ ਅੱਜ ਦਾ ਜਿਹੜਾ ਪ੍ਰੋਗਰਾਮ ਸੀਗਾ, ਅੱਜ ਜਿਹੜੇ ਅਪਾਇੰਟਮੈਂਟ ਲੈਟਰ ਦਿੱਤੇ ਅਸੀਂ ਆਪਾਂ, ਤਕਰੀਬਨ ਜਿਹੜੇ 50 ਹੈਗੇ ਕਾਰਪੋਰੇਸ਼ਨ ਦੇ EMPLOYEES ਸੀਗੇ, ਜਿਨ੍ਹਾਂ ਨੂੰ ਕੰਪੈਸ਼ਨੇਟ ਗਰਾਊਂਡ ਤੇ ਜਿਹੜੇ ਨੌਕਰੀ ਮਿਲੀ ਉਹ ਹੈਗੇ, ਤੇ ਤਕਰੀਬਨ 37 ਜਿਹੜੇ ਈਓ ਨੇ ਗ੍ਰੇਡ 1, ਗ੍ਰੇਡ 2 ਤੇ ਨਾਲ ਫਾਇਰ ਟੈਂਡਰ ਜਿਹੜੇ ਹੈਗੇ ਡਰਾਈਵਰਸ, ਆਪਰੇਟਰ, ਉਹਨਾਂ ਨੂੰ ਅਪਾਇੰਟਮੈਂਟ ਲੈਟਰ ਦਿੱਤੀ ਹੈਗੀ ਹੈ। ਤਕਰੀਬਨ ਸਾਡੇ ਮਹਿਕਮੇ ਜੋ ਕਹਿ ਸਕਦੇ ਟੋਟਲ 1292 ਦੇ ਆਸ-ਪਾਸ ਅਸੀਂ ਆਪਾਂ ਅਪਾਇੰਟਮੈਂਟ ਲੈਟਰ ਦੇ ਚੁੱਕੇ ਆਮ ਆਦਮੀ ਪਾਰਟੀ ਸਰਕਾਰ ਵਿੱਚ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਦੀ ਅਗਵਾਈ ਹੇਠ, ਤੇ ਇਹ ਲੜੀ ਇਹਨੂੰ ਹੋਰ ਵਧਾਉਂਦੇ ਰਵਾਂਗੇ। ਤਕਰੀਬਨ ਅੱਜ ਤੱਕ ਕਹਿ ਸਕਦੇ ਕਿ 50,000 ਦੇ ਆਸ-ਪਾਸ ਸਾਡੇ ਸੀਐਮ ਸਾਹਿਬ ਉਹ ਨੌਕਰੀਆਂ ਵੰਡ ਚੁੱਕੇ ਨੇ ਤੇ ਇਸ ਨੂੰ ਅੱਗੇ ਹੋਰ ਵਧਾਉਂਦੇ ਰਵਾਂਗੇ। ਜੋ ਸਾਡਾ ਮਿਸ਼ਨ ਆ, ਰੋਜ਼ਗਾਰ ਮਿਸ਼ਨ, ਸਿਹਤ mission, health mission, education mission, ਇਹ ਇਸ ਤੇ ਕੰਮ ਕਰ ਰਹੀ ਹੈ। ਤੇ ਮੈਂ ਜਿੰਨੇ ਵੀ ਸੱਜਣ ਅੱਜ ਪਹੁੰਚੇ ਨੇ, ਜਿਹਨਾਂ ਨੂੰ ਅਪਾਇੰਟਮੈਂਟ ਲੈਟਰ ਮਿਲੀ ਹੈ, ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ, ਮੁਬਾਰਕਬਾਦ ਦਿੰਦਾ ਜੀ। ਤਕਰੀਬਨ 1.5-2 ਮਹੀਨੇ ਹੋ ਗਏ ਸਾਨੂੰ ਚਾਰਜ ਸੰਭਾਲਿਆਂ ਨੂੰ ਤੇ ਇਸ਼ੂ ਸੀਗੇ, ਬਟ ਅਸੀਂ ਟਾਈਮਲੀ ਮੀਟਿੰਗਸ ਕਰ ਰਹੇ ਹਾਂ। ਸਾਡੇ ਕਮਿਸ਼ਨਰ ਸਾਹਿਬ, ਸਾਡੇ ਇੱਥੋਂ ਦੇ ਲੋਕਲ ਐਮਐਲਏ ਲੀਡਰ ਸਾਹਿਬਾਨ ਸਭ ਹੀ ਅਸੀਂ ਉਹਨਾਂ ਨਾਲ ਤਾਲਮੇਲ 'ਚ ਅਸੀਂ ਹੈਗੇ ਆ ਤੇ ਮੈਨੂੰ ਲੱਗਦਾ ਕਿ ਅੱਗੇ ਨਾਲੋਂ ਕਾਫੀ ਕੁਝ ਸੁਧਾਰ ਹੋਇਆ ਤੇ ਇਸੇ ਸੁਧਾਰ ਨੂੰ ਅਸੀਂ ਅੱਗੇ ਹੋਰ ਆਪਾਂ ਵਧਾਵਾਂਗੇ। ਤੇ ਮੈਂ ਇਹੀ ਯਕੀਨ ਦਵਾਉਂਦਾ ਕਿ ਇੱਕ ਚੰਗੀ ਸਰਕਾਰ ਆਈ ਹੈਗੀ ਹੈ, ਚੰਗੇ ਬੰਦੇ ਅੱਗੇ ਆਏ ਨੇ, ਚੰਗੇ ਸਾਡੇ ਸਾਰੇ ਆਫੀਸਰ ਸਾਹਿਬਾਨ ਨੇ ਤੇ ਕੁਝ ਪ੍ਰੋਬਲਮ ਸੀਗੀਆਂ, ਪਰ ਇਹਨੂੰ ਅੱਗੇ ਆਪਾਂ ਦਰੁਸਤ ਕਰਾਂਗੇ, ਆਪਾਂ ਬਹੁਤ ਜਲਦ ਕਰਾਂਗੇ।
ਤਾਂ ਹੋਈਆਂ, ਡਿਲੇ ਹੋ ਗਏ ਇਲੈਕਸ਼ਨ ਐਮਸੀ ਦੇ, 2 ਸਾਲ ਹੋ ਗਏ ਲਗਾਤਾਰ ਇਲੈਕਸ਼ਨ ਨਹੀਂ ਹੋਏ, ਡਿਲੇ ਹੋ ਗਏ, ਜਦੋਂ ਇਲੈਕਸ਼ਨ ਹੋਣਗੇ?
ਨਹੀਂ, ਹੁਣ ਸਰਕਾਰ ਵੱਲੋਂ, ਡਿਪਾਰਟਮੈਂਟ ਵੱਲੋਂ ਪੂਰੀ ਤਿਆਰੀ ਹੈਗੀ ਆ। ਤਾਂ ਅਸੀਂ ਕਮਿਸ਼ਨਰ ਸਾਹਿਬ ਨੂੰ, ਜਿਹੜੇ ਸਾਡੇ ਸਟੇਟ ਇਲੈਕਸ਼ਨ ਕਮਿਸ਼ਨ ਹੈਗੇ, ਉਹਨਾਂ ਨੂੰ ਆਪਾਂ ਸਾਰਾ ਲਿਖ ਕੇ ਭੇਜਤਾ ਹੈਗਾ। ਹੁਣ ਸਟੇਟ ਇਲੈਕਸ਼ਨ ਕਮਿਸ਼ਨ ਨੇ ਕਾਲ ਲੈਣੀ ਆ, ਜਦੋਂ ਕੋਡ ਲਾਉਣਗੇ ਉਦੋਂ ਇਲੈਕਸ਼ਨ ਹੋ ਜਾਊਗੀ। ਮੈਨੂੰ ਲੱਗਦਾ ਕਿ ਇਸ ਮਹੀਨੇ ਦੇ ਅੰਦਰ ਅੰਦਰ ਇਲੈਕਸ਼ਨ ਅਸੀਂ ਆਪਾਂ ਕਰਵਾ ਦੇਵਾਂਗੇ।
ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸਰਕਾਰ ਦਾ ਜਿਹੜਾ ਰੁਜ਼ਗਾਰ, ਸਿੱਖਿਆ, ਹੈਲਥ ਮਿਸ਼ਨ ਹੈ, ਉਹਦੇ ਤਹਿਤ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਨੌਕਰੀਆਂ ਜਿਹੜੀਆਂ ਦਿੱਤੀਆਂ ਜਾ ਰਹੀਆਂ। ਸੋ ਅੱਜ ਇੱਥੇ ਨੌਕਰੀਆਂ ਦਿੱਤੀਆਂ, ਜਿਨ੍ਹਾਂ ਨੂੰ ਮਿਲੀਆਂ ਉਹਨਾਂ ਨੂੰ ਵਧਾਈਆਂ ਹੋਣ ਔਰ ਆਸ ਕਰਦੇ ਹਾਂ ਕਿ ਹੋਰ ਲੋਕਾਂ ਨੂੰ ਵੀ ਇਹ ਨੌਕਰੀਆਂ ਜਿਹੜੀਆਂ ਮਿਲਣ। ਇਸ ਕਰਕੇ ਅੱਜ ਦਾ ਇਹ ਜਿਹੜਾ ਫੰਕਸ਼ਨ ਉਹ ਕੀਤਾ ਸੀਗਾ। ਕੱਲ੍ਹ ਹੀ ਆਪਾਂ ਜੇ ਤੁਹਾਨੂੰ ਪਤਾ ਹੀ ਹੈ, ਸੁਣਿਆ ਹੀ ਹੈ ਤੁਸੀਂ ਕਿ ਕੱਲ੍ਹ ਆਪਾਂ ਬੱਸਾਂ BRTS ਜਿਹੜੀ ਉਹ ਚਲਾਈ ਹੈ। ਸ਼ਹਿਰ ਦੇ ਅੰਦਰ ਜਿੰਨੇ ਵੀ ਪ੍ਰੋਜੈਕਟ ਹੈ ਸਾਰੇ ਆਪਾਂ ਸਹੀ ਕੰਪਲੀਟ। ਹਾਂ, ਬਹੁਤ ਵਧੀਆ ਔਰ ਲੋਕਾਂ ਦੇ ਬਹੁਤ ਵਧੀਆ ਕਾਲਾਂ ਆਈਆਂ ਕਿ ਬੜਾ ਅੱਛਾ ਕੰਮ ਕੀਤਾ ਸਰਕਾਰ ਨੇ, ਸਮਝੇ ਕਿ ਕਿਉਂਕਿ ਲੋਕਾਂ ਦੀ ਲੋੜ ਹੈ, ਲੋਕਲ ਸਟੂਡੈਂਟ, ਲੋਕਲ ਲੋਕ ਜਿਹੜੇ ਉੱਥੇ ਸਫ਼ਰ ਕਰਦੇ ਆ, ਸੋ ਉਹ ਵਧੀਆ ਹੋਇਆ। ਬਾਕੀ ਕੰਮ ਵੀ ਸਹਿ ਸਹਿ ਜਿਹੜੇ ਸਾਰੇ ਠੀਕ ਹੋ ਗਏ।
ਦੇਖੋ ਜੀ ਭਾਜੀ, ਜਿਹੜੀ ਸਰਕਾਰੀ ਨੌਕਰੀ, ਸਰਕਾਰ ਨੇ ਅੱਗੇ 50,000 ਦੇ ਕਰੀਬ ਦਿੱਤੀਆਂ ਨੇ, ਹੋਰ ਵੀ ਲੋਕਾਂ ਨੂੰ ਦੇ ਰਿਹਾ, ਰੁਜ਼ਗਾਰ ਜਿਹੜਾ ਉਹਨਾਂ ਨੂੰ ਦੇ ਰਿਹਾ।
ਵਧੀਆ ਉਪਰਾਲਾ ਜੀ, ਜਿਹੜੇ ਭੁੱਖੇ ਨੂੰ ਰੋਟੀ ਮਿਲ ਜੇ ਤਾਂ ਢਿੱਡ ਭਰ ਜੇ, ਤੇ ਇਹ ਤੋਂ ਵਧੀਆ ਗੱਲ ਕਿਹੜੀ ਹੋ ਸਕਦੀ
ਆਉਣ ਵਾਲੇ ਸਮੇਂ 'ਚ ਇਹੋ ਜਿਹੇ ਉਪਰਾਲੇ ਜਾਰੀ ਰਹਿਣਗੇ?
ਜਾਂ ਹੋ ਰਹੀ ਹੈ ਜੀ, 2.5 ਸਾਲਾਂ 'ਚ ਦਿੱਤੀ ਹੈ। ਪਹਿਲਾਂ ਲੋਕੀ ਪੈਸੇ ਨਾਲ ਨੌਕਰੀ ਦਿੰਦੇ ਸੀ, ਸਿਫਾਰਿਸ਼ ਨਾਲ ਦਿੰਦੇ ਸੀ।
ਜਿਹੜੀ ਕੱਲ ਬੀਆਰਟੀ ਬੱਸ ਵੀ ਸ਼ੁਰੂ ਹੋਈ ਹੈ, ਕਿਸ ਤਰ੍ਹਾਂ ਦੇਖਦੇ ਹੋ ਜੀ?
ਬਿਲਕੁਲ ਠੀਕ ਹੈ ਜੀ, ਜਿਹੜੇ ਰੁਜ਼ਗਾਰ ਲੋਕਾਂ ਨੂੰ ਮਿਲ ਰਿਹਾ ਜੀ, ਕਿਉਂਕਿ ਜਿਹੜਾ ਸਰਕਾਰ ਨੂੰ ਪਹਿਲਾਂ ਬੰਦ ਸੀਗੀ, ਸਰਕਾਰ ਭਾਵੇਂ ਉਹ ਘਾਟੇ ਜਾ ਰਹੀ ਸੀ, ਸਰਕਾਰ ਕਹਿੰਦੀ ਅਸੀਂ ਕੋਲੋਂ ਪੈਸੇ ਦਿਆਂਗੇ ਤੇ ਇਹਨੂੰ ਚਾਲੂ ਕਰ ਦਿੱਤੀ ਹੈ।
ਇਹ ਆਮ ਆਦਮੀ ਪਾਰਟੀ ਦੀ ਸਰਕਾਰ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਜਿਨ੍ਹਾਂ ਨੇ 16 ਮਾਰਚ 2022 ਨੂੰ ਪੰਜਾਬ ਦੇ ਮੁੱਖ ਮੰਤਰੀ ਵਜੋਂ ਸਹੁੰ ਚੁੱਕੀ ਸੀ, ਤੋਂ ਲਗਾਤਾਰ ਪਿਛਲੀਆਂ ਸਰਕਾਰਾਂ ਕਹਿ ਰਹੀਆਂ ਸੀ ਵੀ ਸਰਕਾਰ ਦੀ ਨੌਕਰੀ ਨਹੀਂ ਹੈ, ਰੁਜ਼ਗਾਰ ਨਹੀਂ ਹੈ, ਸਾਰੀਆਂ ਨੌਕਰੀਆਂ ਖਤਮ ਹੋ ਚੁੱਕੀ ਹੈ, ਖਜ਼ਾਨਾ ਖਾਲੀ ਹੈ। ਤੋਂ ਸਰਦਾਰ ਭਗਵੰਤ ਸਿੰਘ ਜੀ ਮਾਨ, ਉਹਨਾਂ ਨੇ ਲਗਾਤਾਰ ਇਹ ਉਪਰਾਲਾ ਕਰਕੇ ਹਰ ਮਹਿਕਮੇ ਦੇ ਅੰਦਰ ਸਰਕਾਰੀ ਪੱਕੀ ਜੌਬ ਦਿੱਤੀ ਹੈ। ਅੱਜ ਦੇ ਲਗਭਗ 50 ਤੋਂ ਜ਼ਿਆਦਾ ਨੌਕਰੀਆਂ ਅੰਮ੍ਰਿਤਸਰ NagarNigam 'ਚ ਦਿੱਤੀਆਂ ਗਈਆਂ ਹਨ ਇਹ, ਔਰ ਇਸ ਤੋਂ ਪਹਿਲਾਂ ਲੁਧਿਆਣਾ, ਜਲੰਧਰ, ਪਟਿਆਲਾ, ਹਰ ਜ਼ਿਲ੍ਹੇ ਦੇ ਵਿੱਚ ਬਕਾਇਦਾ ਜਾ ਕੇ ਨੌਕਰੀਆਂ ਦਿੱਤੀਆਂ ਗਈਆਂ। ਅੱਜ ਦੇ ਇਸ ਮੌਕੇ ਸਾਡੇ ਇਸ ਮਹਿਕਮੇ ਦੇ ਮੰਤਰੀ ਡਾਕਟਰ ਰਵਜੋਤ ਸਿੰਘ ਜੀ, ਕੁਲਦੀਪ ਸਿੰਘ ਧਾਲੀਵਾਲ ਜੀ ਔਰ ਐਮਐਲਏ ਸਾਹਿਬਾਨ ਨੇ ਮਿਲ ਕੇ ਇਹ ਜਿਹੜੀਆਂ ਨਿਯੁਕਤੀ ਪੱਤਰ ਪੱਕੇ ਸਰਕਾਰੀ ਨੌਕਰੀਆਂ ਦੇ ਅੱਜ ਜਿਹੜੀਆਂ ਨੌਕਰੀਆਂ ਦਿੱਤੀਆਂ ਗਈਆਂ।
ਜਦੋਂ ਦੀ ਆਮ ਆਦਮੀ ਪਾਰਟੀ ਨੇ ਪਹਿਲਾਂ ਹੀ ਕਿਹਾ ਸੀ, ਰੁਜ਼ਗਾਰ ਆਪਦੇ ਦੁਆਰ। ਸੋ ਅੱਜ ਉਸੇ ਕੜੀ ਵਿੱਚ ਡਾਕਟਰ ਰਵਜੋਤ ਸਿੰਘ ਜੀ, ਸਥਾਨਕ ਸਰਕਾਰਾਂ ਬਾਰੇ ਮੰਤਰੀ ਜਿਹੜੇ, ਉਹ ਅੱਜ ਆਏ ਆਪ, ਤੇ ਨਾਲ ਉਹਨਾਂ ਦੇ ਕੁਲਦੀਪ ਸਿੰਘ ਜੀ ਧਾਲੀਵਾਲ, ਸਾਡੇ ਕੈਬਨਿਟ ਮੰਤਰੀ ਪੰਜਾਬ ਤੋਂ ਅੰਮ੍ਰਿਤਸਰ ਦੇ, ਤੇ ਹੋਰ ਵੀ ਜਿੰਨੇ ਵੀ ਐਮਐਲਏ ਸਾਹਿਬ ਆ, ਕੈਬਨਿਟ ਆ ਇਹਨਾਂ ਦੀ, ਸਾਰਿਆਂ ਨੇ ਬਹੁਤ ਵਧੀਆ ਸ਼ਲਾਘਾਯੋਗ ਕੰਮ ਕੀਤਾ ਕਿ ਆਪ ਆਣ ਕੇ ਨਿਯੁਕਤੀ ਪੱਤਰ ਜਿਹੜੇ ਮੁਲਾਜ਼ਮ ਨਵੇਂ ਭਰਤੀ ਹੋਏ ਉਹਨਾਂ ਨੂੰ ਦਿੱਤੇ ਆ। ਅਸੀਂ ਤੇ ਇਹੋ ਹੀ ਬੇਨਤੀ ਕਰਦੇ ਹਾਂ ਵੀ ਜਿਹੜੇ ਮੁਲਾਜ਼ਮ ਇਹ ਗੁਰੂ ਦੀ ਨਗਰੀ ਸਮਝ ਕੇ ਉਹਦੀ ਸੇਵਾ ਕਰਨ ਤੇ ਜਿਵੇਂ ਸਰਕਾਰ ਨੇ ਉਹਨਾਂ ਨੂੰ ਮਾਣ ਬਖਸ਼ਿਆ ਵਾ, ਉਹ ਅੱਗੋਂ ਤਗੜੇ ਹੋ ਕੇ ਸੇਵਾ ਕਰਨ।
ਇਹ ਅੱਜ ਹੀ ਬਹੁਤ ਹੀ ਖੁਸ਼ੀ ਭਰਿਆ ਦਿਨ ਆ ਕਿ ਪੰਜਾਬ ਸਰਕਾਰ ਵੱਲੋਂ ਜੋ ਇਹ ਸਾਡੇ ਨਵੇਂ ਨੌਜਵਾਨਾਂ ਨੂੰ ਨਿਯੁਕਤੀ ਪੱਤਰ ਦਿੱਤੇ ਜਾ ਰਹੇ ਆ, ਇਹਨਾਂ ਨੂੰ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਡਬਲ ਮੁਬਾਰਕਬਾਦ ਦਿੰਦਾ। ਇੱਕ ਤੇ ਇਹਨਾਂ ਨੂੰ ਨੌਕਰੀ ਮਿਲੀ ਹੈ ਜੀ, ਇੱਕ ਸਭ ਤੋਂ ਵੱਡੀ ਖੁਸ਼ਕਿਸਮਤੀ ਹੈ ਵੀ ਗੁਰੂ ਰਾਮਦਾਸ ਪਾਤਸ਼ਾਹ ਦੀ ਨਗਰੀ ਦੇ ਵਿੱਚ ਸੇਵਾ ਕਰਨ ਦਾ ਮੌਕਾ ਮਿਲਿਆ। ਮੈਂ ਇਹਨਾਂ ਆਪਣੇ ਵੀਰਾਂ ਭੈਣਾਂ ਨੂੰ ਇਹ ਬੇਨਤੀ ਕਰੂੰਗਾ ਕਿ ਗੁਰੂ ਰਾਮਦਾਸ ਪਾਤਸ਼ਾਹ ਦੀ ਨਗਰੀ ਤੁਹਾਨੂੰ ਸਰਕਾਰੀ ਨੌਕਰੀ ਆ, ਇਹਨੂੰ ਇੱਕ ਸੇਵਾ ਸਮਝ ਕੇ ਕੀਤਾ ਜਾਵੇ ਔਰ ਸ਼ਹਿਰ ਦੀ ਨੁਹਾਰ ਬਦਲਣ 'ਚ ਮਿਊਨਿਸਪਲ ਕਾਰਪੋਰੇਸ਼ਨ ਦਾ ਇੱਕ ਬੜਾ ਵੱਡਾ ਯੋਗਦਾਨ ਆ ਔਰ ਇਹ ਸੇਵਾ ਸਮਝ ਕੇ ਪੁਰਜੋਰ ਤਰੀਕੇ ਦੇ ਨਾਲ ਆਪਣੀ ਇੱਕ ਸਾਫ਼ ਨੀਤੀ ਦੇ ਨਾਲ ਕੰਮ ਕੀਤਾ ਜਾਵੇ, ਨੌਕਰੀ ਕੀਤੀ ਜਾਵੇ ਕਿ ਜਿਹਦੇ ਨਾਲ ਸ਼ਹਿਰ ਦੇ ਵਿੱਚ ਆਪਾਂ ਸਫਾਈ ਦੇ ਵਿੱਚ, ਵਿਕਾਸ ਦੇ ਵਿੱਚ ਆਪਾਂ ਵੱਧ ਤੋਂ ਵੱਧ ਯੋਗਦਾਨ ਪਾ ਸਕੀਏ।
ਇਹ ਜੀ ਦੇਖੋ, ਸਾਡੇ ਮਾਨ ਸਾਹਿਬ, ਸੀਐਮ ਸਾਹਿਬ, ਸਾਡੇ ਭਗਵੰਤ ਮਾਨ ਜੀ ਦਾ ਉਪਰਾਲਾ ਆ ਜਿਹੜਾ ਮਿਸ਼ਨ ਰੋਜ਼ਗਾਰ ਅਸੀਂ ਚਲਾ ਰਹੇ ਹਾਂ, ਉਹਦੇ ਵਿੱਚ 50,000 ਤੋਂ ਵੱਧ ਜਿਹੜੇ ਨੌਕਰੀਆਂ 2.5 ਸਾਲਾਂ ਵਿੱਚ ਅਸੀਂ ਦੇ ਚੁੱਕੇ ਹਾਂ। ਔਰ ਕਾਰਪੋਰੇਸ਼ਨ ਦੇ ਵਿੱਚ ਵੀ ਜਿਸ ਤਰ੍ਹਾਂ ਅੱਜ ਸਾਡੇ ਮੰਤਰੀ ਸਾਹਿਬ ਆਏ ਸੀ ਸਥਾਨਕ ਸਰਕਾਰਾਂ ਦੇ ਡਾਕਟਰ ਰਵਜੋਤ ਜੀ, ਉਹਨਾਂ ਨੂੰ ਦੱਸਿਆ ਕਿ 1250, 1300 ਦੇ ਕਰੀਬ ਉਹ ਕਾਰਪੋਰੇਸ਼ਨਾਂ ਵਿੱਚ ਵੀ ਜਿਹੜੀਆਂ ਨਿਯੁਕਤੀਆਂ ਦੇ ਚੁੱਕੇ ਨੇ। ਔਰ ਅੱਜ ਵੀ ਇੱਥੇ ਜਿਹੜੀਆਂ 87 ਨੌਕਰੀਆਂ ਨਿਯੁਕਤੀ ਪੱਤਰ ਦਿੱਤੇ ਗਏ ਨੇ ਔਰ ਬਹੁਤ ਹੀ ਵਧੀਆ ਇਹ ਉਪਰਾਲਾ ਹੈ। ਇਹ ਪਹਿਲੀ ਵਾਰ ਇਹ ਦੇਖਣ ਜਾ ਰਿਹਾ ਕਿ 50,000 ਨੌਕਰੀ ਜਿਹੜੀ ਢਾਈਆਂ ਸਾਲਾਂ ਵਿੱਚ ਦਿੱਤੀ ਗਈ ਹੈ।
ਕੀ ਕਹਿਣਾ ਚਾਹੁੰਦੇ, ਸਰਕਾਰ ਦੀ ਉਪਲਬਧੀ ਸਹੀ ਹੈ ਜੋ?
ਇਹ ਬਹੁਤ ਵੱਡੀ ਉਪਲਬਧੀ ਹੈ ਜੀ। ਇਹ ਤੇ ਵੇਖੋ ਜੀ, ਰੁਜ਼ਗਾਰ ਅੱਜ ਦੀ ਡੇਟ ਦੇ ਵਿੱਚ ਅਸੀਂ ਪੁਰਾਣੇ ਸਰਕਾਰਾਂ ਸੁਣਦੇ ਸਾਂ ਕਿ ਬੜੇ ਬੜੀਆਂ ਰਿਸ਼ਵਤਾਂ ਦੇ ਕੇ ਜਾਂ ਕਿਸ ਤਰ੍ਹਾਂ ਹੀ ਸਾਰੇ ਸੁਣਦੇ ਹੀ ਆ ਰਹੇ ਹਾਂ ਕਿ ਬੜੀ ਨੌਕਰੀ ਜਿਹੜੀ ਸਰਕਾਰੀ ਨੌਕਰੀ ਮਿਲਣਾ ਇੱਕ ਸੁਪਨਾ ਹੁੰਦਾ ਸੀਗਾ, ਪਰ ਇੱਕ ਅੱਜ ਜਿਹੜਾ ਵੀ ਆ ਉਹ ਕਾਬਲ ਬੰਦੇ ਜਿੰਨੇ ਵੀ ਹੈਗੇ ਆ, ਜਿਨ੍ਹਾਂ ਨੂੰ ਆਪਣੀ ਕਾਬਲੀਅਤ ਦੇ ਸਿਰ ਦੇ ਉੱਤੇ ਜਿਹੜੀ ਉਹ ਨੌਕਰੀ ਉਹ ਮਿਲ ਰਹੀ ਉਹਨਾਂ ਨੂੰ, ਕਿਤੇ ਵੀ ਕੋਈ ਨਾ ਰਿਸ਼ਵਤ ਹੈ, ਨਾ ਕੋਈ ਪੈਸਾ ਹੈ, ਨਾ ਕੋਈ ਸਿਫਾਰਸ਼ ਹੈ। ਸਾਡੇ ਸੀਐਮ ਮਾਨ ਸਾਹਿਬ ਦਾ ਇੱਕੋ ਹੀ ਸਿੱਧਾ ਦਾ ਸਿੱਧਾ ਸਾਫ਼ ਸਪਸ਼ਟ ਉਹਨਾਂ ਦਾ ਜਿਹੜਾ ਉਹ ਸੰਦੇਸ਼ ਹੈ ਕਿ ਆਪਣੀ ਕਾਬਲੀਅਤ ਦੇ ਮੈਰਿਟ ਦੇ ਆਧਾਰ ਦੇ ਉੱਤੇ ਜਿਹੜੀ ਤੁਹਾਨੂੰ ਨੌਕਰੀ ਉਹ ਮਿਲੇਗੀ ਔਰ ਉਹ ਨੌਕਰੀਆਂ ਮਿਲ ਰਹੀਆਂ। ਤੁਹਾਡੇ ਸਾਰੇ ਜਿੰਨੇ ਪਿੰਡਾਂ ਵਿੱਚ ਵੜ ਜਾਓ, ਹਰ ਪਿੰਡ ਵਿੱਚ ਦੋ ਦੋ ਤਿੰਨ ਤਿੰਨ ਨੌਕਰੀਆਂ ਮਿਲੀਆਂ ਹੋਈਆਂ। ਬਹੁਤ ਹੀ ਵਧੀਆ ਉਪਰਾਲਾ ਜੀ।